ਰਬਾਬ ਉਹ ਸਾਜ਼ ਹੈ ਜਿਹੜਾ Bhai Mardana ਸਾਹਿਬ ਜੀ ਵਜਾਉਂਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਕੀਰਤਨ ਕਰਿਆ ਕਰਦੇ ਸਨ। ਇਰਾਨੀ, ਅਫਗਾਨੀ, ਇਰਾਕੀ, ਅਰਬੀ, ਇਸ ਤਰ੍ਹਾਂ ਦੀਆਂ, ਫਿਰ ਬਲੋਚੀ, ਕਸ਼ਮੀਰੀ, ਵੱਖੋ ਵੱਖਰੀਆਂ ਰਬਾਬਾਂ ਸੀਗੀਆਂ ਆਪੋ ਆਪਣੇ ਇਲਾਕੇ ਹਿਸਾਬ ਦੇ ਨਾਲ। ਉਹ ਕਹਿੰਦੇ ਵਜਾਉਣਾ ਤੇ ਦੂਰ ਦੀ ਗੱਲ ਆ, ਮੈਂ ਹੱਥ ਨਹੀਂ ਲਾਉਣ ਦੇਣਾ ਇਸ ਰਬਾਬ ਨੂੰ। ਇਹ ਤੈਨੂੰ ਪਤਾ ਰਬਾਬ ਕਿਹਦੀ ਹੈ? ਇਹ ਗੁਰੂ ਨਾਨਕ ਮਹਾਰਾਜ ਵਾਸਤੇ ਬਣਾਈ ਰਬਾਬ, ਇਹ ਪਿਸ਼ਾਵਰ ਤੋਂ ਮੰਗਾਇਆ। ਤੇ ਉੱਥੇ ਜਾ ਕੇ ਆਪਾਂ ਮਿਸਤਰੀ ਨੂੰ ਫੜ ਵੀ ਨਹੀਂ ਸਕਦੇ, ਇੱਥੋਂ ਦਾ ਕੋਈ ਹੋਵੇ ਤੇ ਉਹਨੂੰ ਕਹਿ ਵੀ ਸਕਦੇ ਹਾਂ ਭਾਈ ਆਹ ਗਲਤ ਬਣ ਗਿਆ, ਇਹਨੂੰ ਦੁਬਾਰਾ ਵਾਪਸ ਕਰ ਜਾਂ ਇੱਦਾਂ। ਉਹ ਕਹਿੰਦੇ ਵਜਾਉਣਾ ਤੇ ਦੂਰ ਦੀ ਗੱਲ ਆ, ਮੈਂ ਹੱਥ ਨਹੀਂ ਲਾਉਣ ਦੇਣਾ ਇਸ ਰਬਾਬ ਨੂੰ। ਇਹ ਤੈਨੂੰ ਪਤਾ ਰਬਾਬ ਕਿਹਦੀ ਹੈ? ਇਹ ਗੁਰੂ ਨਾਨਕ ਮਹਾਰਾਜ ਵਾਸਤੇ ਬਣਾਈ ਰਬਾਬ, ਇਹ ਪਿਸ਼ਾਵਰ ਤੋਂ ਮੰਗਾਇਆ। ਤੇ ਉੱਥੇ ਜਾ ਕੇ ਆਪਾਂ ਮਿਸਤਰੀ ਨੂੰ ਫੜ ਵੀ ਨਹੀਂ ਸਕਦੇ, ਇੱਥੋਂ ਦਾ ਕੋਈ ਹੋਵੇ ਤੇ ਉਹਨੂੰ ਕਹਿ ਵੀ ਸਕਦੇ ਹਾਂ ਭਾਈ ਆਹ ਗਲਤ ਬਣ ਗਿਆ, ਇਹਨੂੰ ਦੁਬਾਰਾ ਵਾਪਸ ਕਰ ਜਾਂ ਇੱਦਾਂ। ਵੀ ਇਹ ਰਬਾਬ ਜਦੋਂ ਵੱਜੇ ਗੁਰੂ ਨਾਨਕ ਮਹਾਰਾਜ ਦੀ ਹਜ਼ੂਰੀ 'ਚ ਵੱਜੇ, ਦਰ ਦਰ ਤੇ ਨਾ ਵੱਜਦੀ ਫਿਰੇ, ਮੰਗਣ ਵਾਸਤੇ ਨਾ ਵੱਜਦੀ ਫਿਰੇ, ਅਖਾੜਿਆਂ ਵਿੱਚ ਨਾ ਵੱਜਦੀ ਫਿਰੇ, ਗਾਉਣ ਵਾਲਿਆਂ ਪਿੱਛੇ ਨਾ ਵੱਜਦੀ ਫਿਰੇ, ਨਾਚ ਦੇ ਮਗਰ ਨਾ ਵੱਜਦੀ ਫਿਰੇ। ਕਿਉਂਕਿ ਪਹਿਲੀਆਂ ਰਬਾਬਾਂ ਵੱਜ ਰਹੀਆਂ ਸਨ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਇਹਨਾਂ ਸਾਜ਼ਾਂ ਬਾਰੇ ਆਪ ਸੰਗਤ ਨੂੰ ਜ਼ਰੂਰ ਜਾਣਕਾਰੀ ਦਈਏ ਵੀ ਇਹ ਸਾਜ਼ ਗੁਰੂ ਸਾਹਿਬ ਮਹਾਰਾਜ ਜੀ ਦੇ ਆਪਣੇ ਸਾਜ਼ ਹਨ। ਜਿਨ੍ਹਾਂ ਸਾਜ਼ਾਂ ਨਾਲ ਮਹਾਰਾਜ ਸਾਹਿਬ ਆਪ ਕੀਰਤਨ ਕਰਿਆ ਕਰਦੇ ਸਨ, ਇਹ ਉਹੀ ਸਾਜ਼ ਹਨ। ਜਿਹੜਾ ਦਾਸ ਕੋਲ ਹੈ ਸਾਜ਼, ਇਹਦਾ ਨਾਮ ਹੈ ਰਬਾਬ। ਰਬਾਬ ਉਹ ਸਾਜ਼ ਹੈ ਜਿਹੜਾ Bhai Mardana ਸਾਹਿਬ ਜੀ ਵਜਾਉਂਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਕੀਰਤਨ ਕਰਿਆ ਕਰਦੇ ਸਨ। ਆਪਾਂ ਅੰਦਾਜ਼ਾ ਸਾਡੇ ਤੋਂ ਤਾਂ ਨਹੀਂ ਲਾਇਆ ਜਾ ਸਕਦਾ ਵੀ ਇਹਨਾਂ ਦੇ ਕੀਰਤਨ ਵਰਗਾ ਕੀਰਤਨ ਹੋਵੇਗਾ, ਕਿਉਂਕਿ ਮਹਾਰਾਜ ਸਾਹਿਬ ਤੇ ਆਪ ਕੀਰਤਨ ਦਾ ਰੂਪ ਹਨ, ਉਹਨਾਂ ਤੋਂ ਕੀਰਤਨ ਪ੍ਰਗਟ ਹੁੰਦਾ ਹੈ, ਉਹ ਕੀਰਤਨ ਦੇ ਸਾਗਰ ਹਨ। ਤੇ ਹੋ ਸਕਦਾ ਸਾਡੇ ਬੂੰਦ ਵੀ ਬਹੁਤ ਜ਼ਿਆਦਾ ਹੁੰਦੀ ਆ, ਇੱਕ ਛਿੱਟਾ ਜਿਹੜਾ ਬਰੀਕ, ਉਹ ਸਾਡੀ ਕਿਤੇ ਕਿਸਮਤ ਦੇ ਵਿੱਚ ਜਾਂ ਸਾਡੀ ਝੋਲੀ 'ਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ਿਆ ਤੇ ਆਪ ਸੰਗਤ ਦੇ ਸਨਮੁਖ ਬੈਠਣ ਯੋਗ ਹੋਏ ਹਾਂ। ਇਹ ਉਹ ਸਾਜ਼ ਹੈ ਪਿਆਰਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਪਿਆਰਾ ਸਾਜ਼ ਹੈ, ਜਿਹੜਾ ਮਹਾਰਾਜ ਸਾਹਿਬ ਨੇ ਆਪ ਬਣਵਾਇਆ ਸਾਜ਼। ਇਹ ਨਹੀਂ ਵੀ ਉਦੋਂ ਪਹਿਲਾਂ ਰਬਾਬ ਹੈ ਨਹੀਂ ਸੀ, ਰਬਾਬ ਉਦੋਂ ਪਹਿਲਾਂ ਵੀ ਸੀ, ਸੱਤ ਤਰ੍ਹਾਂ ਦੀ ਰਬਾਬ ਪਹਿਲਾਂ ਹੀ ਮੌਜੂਦ ਸੀ। ਇਰਾਨੀ, ਅਫਗਾਨੀ, ਇਰਾਕੀ, ਅਰਬੀ, ਇਸ ਤਰ੍ਹਾਂ ਦੀਆਂ, ਫਿਰ ਬਲੋਚੀ, ਕਸ਼ਮੀਰੀ, ਵੱਖੋ ਵੱਖਰੀਆਂ ਰਬਾਬਾਂ ਸੀਗੀਆਂ ਆਪੋ ਆਪਣੇ ਇਲਾਕੇ ਹਿਸਾਬ ਦੇ ਨਾਲ। ਤੇ ਆਹ ਜਿਹੜੀ ਗੋਲ ਤੂੰਬੇ ਵਾਲੀ ਰਬਾਬ ਆ, ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਚੱਲੀ। ਇਹ ਭਾਈ ਫਰੰਦਾ ਜੀ ਕੋਲੋਂ ਬਣਵਾਈ ਮਹਾਰਾਜ ਸਾਹਿਬ ਨੇ। ਭਾਈ ਫਰੰਦਾ ਜੀ ਸੁਲਤਾਨਪੁਰ ਤੋਂ ਤੇਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਹੈ ਭਰੋਆਣਾ, ਉੱਥੋਂ ਦੇ ਰਹਿਣ ਵਾਲੇ ਸੀ।
ਉਹਦਾ ਪਹਿਲਾ ਪੁਰਾਣਾ ਨਾਂ ਆਸ਼ਕਪੁਰਾ ਹੈ ਪਿੰਡ ਦਾ, ਇਤਿਹਾਸ ਦੇ ਵਿੱਚ ਉਹਦਾ ਨਾਂ ਆਸ਼ਕਪੁਰਾ ਲਿਖਿਆ ਹੈ। ਫਿਰ ਭੈਰੋਂ ਆਣਾ ਪੈ ਪੈ ਗਿਆ ਪਿੰਡ ਦਾ ਨਾਂ, ਹੁਣ ਅੱਜ ਕੱਲ੍ਹ ਉਹਦਾ ਨਾਂ ਭਰੋ ਆਣਾ ਹੈ। ਉੱਥੇ ਗੁਰਦੁਆਰਾ ਵੀ ਬਣਿਆ ਰਬਾਬ ਸਰ ਸਾਹਿਬ। ਉੱਥੋਂ Bhai Mardana ਸਾਹਿਬ ਜੀ ਨੂੰ ਲੈਣ ਵਾਸਤੇ ਭੇਜਿਆ ਸੀ, ਜਦੋਂ ਮਾਤਾ ਨਾਨਕੀ ਜੀ ਦੇ ਕੋਲੋਂ, ਬੇਬੇ ਨਾਨਕੀ ਜੀ ਦੇ ਕੋਲੋਂ ਮਾਫ ਕਰਨਾ, ਭੇਟਾ ਲੈ ਕੇ ਤੇ ਰਬਾਬ ਲੈਣ ਵਾਸਤੇ ਪਹੁੰਚੇ ਤੇ ਜਾ ਕੇ ਅਰਜ਼ ਕੀਤੀ ਭਾਈ ਮਰਦਾਨਾ ਜੀ ਨੇ ਵੀ ਸਾਨੂੰ ਇੱਕ ਰਬਾਬ ਚਾਹੀਦਾ। ਇਹ ਨਹੀਂ ਦੱਸਿਆ ਵੀ ਮੈਨੂੰ ਕਿਹਨੇ ਭੇਜਿਆ ਹੈ। ਰਬਾਬ ਦੀ ਮੰਗ ਕੀਤੀ ਤੇ ਭਾਈ ਫਰੰਦਾ ਜੀ ਨੇ ਅੱਗੋਂ ਆਖਿਆ ਵੀ ਰਬਾਬ ਕੋਈ ਗੱਲ ਨਹੀਂ, ਮਹੀਨਾ ਦੋ ਮਹੀਨੇ ਲੱਗਣਗੇ ਸਾਜ਼ ਬਣਨ ਨੂੰ ਤੇ ਤੁਹਾਨੂੰ ਦੇ ਦਿਆਂਗੇ, ਰਬਾਬ ਬਣਾ ਦਾਂਗੇ। ਤੇ ਉਹਨਾਂ ਨੇ ਬੇਨਤੀ ਕੀਤੀ ਭਾਈ ਮਰਦਾਨੇ ਨੇ ਵੀ ਆਹ ਇੱਕ ਜਿਹੜੀ ਤੁਹਾਡੇ ਕੋਲ ਰਬਾਬ ਇੱਥੇ ਟੰਗੀ ਆ, ਇਹ ਰਬਾਬ ਸਾਨੂੰ ਦੇ ਦਿਓ, ਮੈਂ ਮਾਇਆ ਲੈ ਕੇ ਆਇਆ ਹਾਂ ਤੇ ਹੁਣ ਖਾਲੀ ਮੁੜਾਂਗਾ, ਦੋ ਮਹੀਨੇ ਇੰਤਜ਼ਾਰ ਕਰਾਂਗਾ, ਤੇ ਤੁਸੀਂ ਕਿਰਪਾ ਕਰੋ ਆਹ ਜਿਹੜੀ ਰਬਾਬ ਤੁਹਾਡੇ ਕੋਲ ਬਣੀ ਪਈ ਆ ਇਹ ਰਬਾਬ ਦੇ ਦਿਓ, ਬੜੀ ਸੋਹਣੀ ਲੱਗਦੀ ਆ। ਤੇ ਉਹਨੇ ਆਖਿਆ ਵੀ ਨਹੀਂ, ਇਹ ਤੁਹਾਡੇ ਮਤਲਬ ਦੀ ਰਬਾਬ ਨਹੀਂ, ਇਹ ਦੇਣ ਵਾਲਾ ਸਾਜ਼ ਨਹੀਂ, ਤੁਹਾਨੂੰ ਬਣਾ ਦਿਆਂਗੇ ਨਵੀਂ। ਤੇ Bhai Mardana ਜੀ ਨੇ ਆਖਿਆ ਚਲੋ ਨਹੀਂ ਤੁਸੀਂ ਰਬਾਬ ਦੇਣੀ ਤੇ ਵਜਾ ਕੇ ਹੀ ਵੇਖ ਲੈਣ ਦਿਓ, ਵਜਾ ਕੇ ਵੇਖ ਲਵਾਂ। ਉਹ ਕਹਿੰਦੇ ਵਜਾਉਣਾ ਤੇ ਦੂਰ ਦੀ ਗੱਲ ਆ, ਮੈਂ ਹੱਥ ਨਹੀਂ ਲਾਉਣ ਦੇਣਾ ਇਸ ਰਬਾਬ ਨੂੰ। ਇਹ ਤੈਨੂੰ ਪਤਾ ਰਬਾਬ ਕਿਹਦੀ ਆ? ਇਹ ਗੁਰੂ ਨਾਨਕ ਮਹਾਰਾਜ ਵਾਸਤੇ ਬਣਾਈ ਰਬਾਬ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਨਾਂ ਸੁਣਿਆ ਤੇ ਭਾਈ ਮਰਦਾਨੇ ਦੀਆਂ ਅੱਖਾਂ 'ਚ ਵੈਰਾਗ ਆ ਗਿਆ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਹੀ ਲੀਲਾ ਵਰਤਾਈ ਆ, ਪਹਿਲਾਂ ਹੀ ਰਬਾਬ ਬਣਾ ਕੇ ਤਿਆਰ। ਤੇ ਉਹਨਾਂ ਨੇ ਫਿਰ ਬੇਨਤੀ ਕੀਤੀ ਵੀ ਮੈਨੂੰ ਉਹਨਾਂ ਨੇ ਭੇਜਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਮੈਨੂੰ ਰਬਾਬ ਲੈਣ ਵਾਸਤੇ ਭੇਜਿਆ। ਫਿਰ ਭਾਈ ਫਰੰਦਾ ਕਹਿੰਦਾ ਵੀ ਮੈਂ ਵੀ ਨਾਲ ਹੀ ਚੱਲਾਂਗਾ, ਤੇਰੇ ਹੱਥ 'ਚ ਫੇਰ ਨਹੀਂ ਦੇਣੀ ਰਬਾਬ, ਉੱਥੇ ਜਾ ਕੇ ਬਾਬਾ ਵੀਹ ਵਾਰੀ ਤੇਰੀ ਝੋਲੀ 'ਚ ਪਾ ਦੇਵੇ ਤੇ ਮੈਂ ਪਾ ਦਿਆਂਗਾ, ਪਰ ਮੈਂ ਆਪ ਭੇਟਾ ਕਰਨੀ ਜਾ ਕੇ। ਫਿਰ ਚੱਲ ਪਏ ਤੇ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਆ ਕੇ ਮਹਾਰਾਜ ਸਾਹਿਬ ਨੂੰ ਜਦੋਂ ਨਮਸਕਾਰ ਕੀਤੀ ਤੇ ਰਬਾਬ ਜਦੋਂ ਸੌਂਪੀ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਵੀ ਜਿਹੜੀ ਮਾਇਆ ਹੈ ਨਾ ਉਹ ਇਹਨਾਂ ਨੂੰ ਦੇ ਦਿਓ ਰਬਾਬ ਵਾਸਤੇ। ਤੇ ਜਦੋਂ Bhai Mardana ਜੀ ਨੇ ਮਾਇਆ ਦੇਣ ਲੱਗੇ ਤੇ ਉਹਨਾਂ ਨੇ ਮਾਇਆ ਲੈਣ ਤੋਂ ਇਨਕਾਰ ਕਰ ਦਿੱਤਾ ਵੀ ਮਾਇਆ ਨਹੀਂ ਲੈਣੀ। ਉਹਨਾਂ ਕਿਹਾ ਵੀ ਮਾਇਆ ਜੇ ਘੱਟ ਆ ਤੇ ਹੋਰ ਲਿਆ ਦਿੰਦੇ ਆ। ਸੱਤ ਕੁ ਰੁਪਈਆਂ ਦਾ ਜ਼ਿਕਰ ਆਉਂਦਾ ਵੀ ਸੱਤ, ਉਸ ਵੇਲੇ ਸੱਤ ਬਹੁਤ ਜ਼ਿਆਦਾ ਸੀ ਸਾਧ ਸੰਗਤ ਜੀ। ਅੱਜ ਵੀ ਆ ਸਾਜ਼ ਪੈਂਤੀ ਚਾਲੀ ਹਜ਼ਾਰ ਦਾ ਆਉਂਦਾ ਤੇ ਸਾਨੂੰ ਖਰੀਦਣ ਲੱਗਿਆ ਇੱਕ ਵਾਰੀ ਹੁੰਦਾ ਵਾ ਵੀ ਇੰਨੇ ਪੈਸੇ ਲਾਉਣ ਲੱਗੇ ਮਾੜਾ ਨਾ ਨਿਕਲ ਆਵੇ, ਸੋਚ ਵੇਖ ਕੇ ਵਿਚਾਰ ਕਰਕੇ ਲਿਆਈਦਾ। ਇਹ ਪਿਸ਼ਾਵਰ ਤੋਂ ਮੰਗਾਇਆ ਤੇ ਉੱਥੇ ਜਾ ਕੇ ਆਪਾਂ ਮਿਸਤਰੀ ਨੂੰ ਫੜ ਵੀ ਨਹੀਂ ਸਕਦੇ, ਇੱਥੋਂ ਦਾ ਕੋਈ ਹੋਵੇ ਤੇ ਉਹਨੂੰ ਕਹਿ ਵੀ ਸਕਦੇ ਹਾਂ ਭਾਈ ਆਹ ਗਲਤ ਬਣ ਗਿਆ, ਇਹਨੂੰ ਦੁਬਾਰਾ ਵਾਪਸ ਕਰ ਜਾਂ ਇੱਦਾਂ। ਹੁਣ ਉੱਥੋਂ ਜੋ ਮੰਗਾ ਲਿਆ ਸੋ ਆ ਗਿਆ, ਉੱਥੇ ਕੋਈ ਅਪੀਲ ਦਲੀਲ ਵਕੀਲ ਨਹੀਂ। ਹੁਣ ਉਹ ਕਹਿੰਦੇ ਵੀ ਮਾਇਆ ਘੱਟ ਆ, ਉਹ ਕਹਿੰਦੇ ਵੀ ਨਹੀਂ ਮਹਾਰਾਜ ਮਾਇਆ ਬੇਅੰਤ ਆ, ਪਰ ਇਸ ਰਬਾਬ ਦੀ ਭੇਟਾ ਮਾਇਆ ਨਹੀਂ, ਮਾਇਆ ਨਾਲ ਇਹ ਰਬਾਬ ਨਹੀਂ ਖਰੀਦੀ ਜਾ ਸਕਦੀ, ਤੁਸੀਂ ਜਿੰਨੀ ਮਰਜ਼ੀ ਦੇ ਦਿਓ। ਤੇ ਫਿਰ ਕਹਿੰਦੇ ਵੀ ਇਹਦੀ ਕੀ ਭੇਟਾ ਹੈ? ਉਹ ਕਹਿੰਦੇ ਵੀ ਇਹਦੀ ਭੇਟਾ ਇੱਕ ਵਚਨ ਆ, ਇੱਕ ਪ੍ਰੋਮਿਸ ਆ, ਵੀ ਇਹ ਰਬਾਬ ਜਦੋਂ ਵੱਜੇ ਗੁਰੂ ਨਾਨਕ ਮਹਾਰਾਜ ਦੀ ਹਜ਼ੂਰੀ 'ਚ ਵੱਜੇ, ਦਰ ਦਰ ਤੇ ਨਾ ਵੱਜਦੀ ਫਿਰੇ, ਮੰਗਣ ਵਾਸਤੇ ਨਾ ਵੱਜਦੀ ਫਿਰੇ, ਅਖਾੜਿਆਂ ਵਿੱਚ ਨਾ ਵੱਜਦੀ ਫਿਰੇ, ਗਾਉਣ ਵਾਲਿਆਂ ਪਿੱਛੇ ਨਾ ਵੱਜਦੀ ਫਿਰੇ, ਨਾਚ ਦੇ ਮਗਰ ਨਾ ਵੱਜਦੀ ਫਿਰੇ। ਕਿਉਂਕਿ ਪਹਿਲੀਆਂ ਰਬਾਬਾਂ ਵੱਜ ਰਹੀਆਂ ਸਨ, ਕੋਈ ਕੋਠਿਆਂ ਤੇ ਵਜਾ ਰਿਹਾ ਸੀ, ਕੋਈ ਮੈਖਾਨਿਆਂ ਵਿੱਚ ਵਜਾ ਰਿਹਾ ਸੀ, ਕੋਈ ਕਿਸੇ ਕਲਾਕਾਰ ਦੇ ਪਿੱਛੇ ਵਜਾ ਰਿਹਾ ਸੀ, ਕੋਈ ਅਖਾੜਿਆਂ ਦੇ ਵਿੱਚ ਵਜਾ ਰਿਹਾ ਸੀ। ਪਰ ਭਾਈ ਫਰੰਦਾ ਜੀ ਨੇ ਇਹ ਬੇਨਤੀ ਕੀਤੀ ਵੀ ਇਹ ਰਬਾਬ ਜਦੋਂ ਵੱਜੇ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਦੇ ਵਿੱਚ ਵੱਜੇ। ਤੇ ਭਾਈ ਮਰਦਾਨੇ ਨੇ ਸਾਰੀ ਉਮਰ ਉਹ ਬਚਨ ਨਿਭਾਇਆ। ਕਿਸੇ ਬੰਦੇ ਦੀ ਉਸਤਤ ਕਰਨ ਵਿੱਚ ਉਹ ਰਬਾਬ ਨਹੀਂ ਕਦੇ ਵਜਾਈ। ਜਦੋਂ ਵਜਾਈ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਪਾ ਕੇ ਵਜਾਈ, ਮਹਾਰਾਜ ਦੀ ਆਗਿਆ ਤੋਂ ਬਿਨਾਂ ਵੀ ਨਹੀਂ ਵਜਾਈ, ਆਪੇ ਵੀ ਨਹੀਂ ਕਦੀ ਵਜਾਈ। ਤਾਂ ਹੀ ਉਹ ਇਤਿਹਾਸ 'ਚ ਆਉਂਦਾ ਨਾ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਸੀ ਮਰਦਾਨਿਆਂ ਰਬਾਬ ਵਜਾ, ਉਪਦੇਸ਼ ਕਰਦੇ ਸੀ ਮਹਾਰਾਜ ਸਾਹਿਬ, ਹੁਕਮ ਕਰਦੇ ਸੀ, ਮਰਦਾਨਿਆਂ ਰਬਾਬ ਵਜਾ ਬਾਣੀ ਆਈ ਹੈ, ਮਰਦਾਨਿਆਂ ਰਬਾਬ ਛੇੜ ਕਾਈ ਉਸਤਤ ਕਰਤਾਰ ਦੀ ਕਰੀਏ। ਐਸੇ ਬਚਨ ਜਿਹੜੇ ਆ ਉਹ ਇਤਿਹਾਸ ਦੇ ਵਿੱਚ ਦਰਜ ਆ, ਆਪਾਂ ਪੜ੍ਹਦੇ ਸੁਣਦੇ ਰਹਿੰਦੇ ਹਾਂ। ਇਹ ਉਹ ਸਾਜ਼ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਜਿਹਦਾ ਨਾਮ ਹੈ ਰਬਾਬ, ਜਿਹਦੇ ਨਾਲ ਮੇਰੇ ਪਾਤਸ਼ਾਹ ਮਹਾਰਾਜ ਆਪ ਕੀਰਤਨ ਕਰਿਆ ਕਰਦੇ ਸਨ। ਦੂਜਾ ਜਿਹੜਾ ਸਾਜ਼ ਹੈ ਮੋਰ ਵਰਗਾ ਹੈ, ਇਹਦਾ ਨਾਮ ਹੈ ਤਾਊਸ। ਤੇ ਤਾਊਸ ਫਾਰਸੀ ਭਾਸ਼ਾ ਦਾ ਸ਼ਬਦ ਹੈ, ਫਾਰਸੀ ਦਾ। ਫਾਰਸੀ ਦੇ ਵਿੱਚ ਮੋਰ ਨੂੰ ਤਾਊਸ ਕਿਹਾ ਜਾਂਦਾ। ਤੇ ਮੀਰੀ ਪੀਰੀ ਮਾਲਕ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਐਸੇ ਮਹਾਬਲੀ ਯੋਧੇ ਸਤਿਗੁਰੂ ਜਿਨ੍ਹਾਂ ਦੀ ਕੱਦ ਦੇ ਬਾਬਤ ਸਤਿਗੁਰਾਂ ਨੇ, ਭਾਈ ਸਾਹਿਬ ਜੀ ਨੇ ਇਤਿਹਾਸ ਦੇ ਵਿੱਚ ਦਰਜ ਕੀਤਾ ਵੀ ਸਵਾ ਸੱਤ ਫੁੱਟ ਦੇ ਕਰੀਬ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਰੀਰ ਕਰਕੇ ਕੱਦ ਹੋਇਆ। ਤੇ ਮਹਾਰਾਜ ਸਾਹਿਬ ਦੇ ਭਾਵ ਦਾ ਹੀ ਫਿਰ ਸਾਜ਼ ਜਿਹੜਾ ਉਹ ਬਣਾ ਕੇ ਪ੍ਰਗਟ ਕੀਤਾ ਗਿਆ। ਇਦੋਂ ਪਹਿਲਾਂ ਤਾਊਸ ਨਹੀਂ ਸੀ ਮੌਜੂਦ। ਤੇ ਗੁਰੂ ਨਾ-, ਗੁਰੂ ਮਹਾਰਾਜ ਪਾਤਸ਼ਾਹ ਮਹਾਰਾਜ ਜੀ ਨੇ ਇਹ ਸਾਜ਼ ਬਣਵਾਇਆ, ਇਹਦਾ ਨਾਮ ਹੈ ਤਾਊਸ। ਇਹ ਸਾਜ਼ ਦੇ ਨਾਲ ਮਹਾਰਾਜ ਸਾਹਿਬ ਆਪ ਕੀਰਤਨ ਕਰਿਆ ਕਰਦੇ ਸਨ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਵੀ ਤਾਊਸ ਦੇ ਨਾਲ ਬੜੇ ਪ੍ਰੇਮ ਨਾਲ ਕੀਰਤਨ ਆਪ ਕਰਿਆ ਕਰਦੇ ਸੀ ਸਤਿਗੁਰੂ ਜੀ। ਪਿੱਛੇ ਜਿਹੜਾ ਇੱਕ ਰਬਾਬ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਅਫਗਾਨੀ ਰਬਾਬ ਹੈ। ਇਹ ਵੀ ਰਬਾਬ ਚੱਲ ਰਹੀ ਆ ਅਜੇ ਅਫਗਾਨੀ। ਇਹ ਇਹਨੂੰ ਅੱਜ ਕੱਲ੍ਹ ਨਾਨਕਸ਼ਾਹੀ ਜਾਂ ਭਾਈ ਫਰੰਦੇ ਤੋਂ ਚੱਲੀ ਫਰੰਦੀਆ ਰਬਾਬ ਵੀ ਕਹਿ ਦਿੰਦੇ ਆ, ਜਾਂ ਧਰੁਪਦੀ ਰਬਾਬ ਵੀ ਕਹਿ ਦਿੰਦੇ, ਪਰ ਧਰੁਪਦ ਦੀ ਰਬਾਬ ਕੁਛ ਹੋਰ ਹੁੰਦੀ। ਪਿੱਛੇ ਜਿਹੜਾ ਸਾਜ਼ ਹੈ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਾਜ਼ ਮੰਨਿਆ ਜਾਂਦਾ, ਇਹਦਾ ਨਾਮ ਹੈ ਦਿਲਰੁਬਾ।
ਇਹ ਦਿਲਰੁਬਾ ਹੈ। ਕਿਹਾ ਜਾਂਦਾ ਵੀ ਸਰਸਾ ਨਦੀ ਦੇ ਕੰਢੇ ਤੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੋਇਆ ਤੇ ਇਹ ਸਾਜ਼ ਉਹਨਾਂ ਸਾਜ਼ਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਦੇ ਨਾਲ ਕੀਰਤਨ ਹੋਇਆ ਹੈ। ਸੋ ਇਹ ਪਰੰਪਰਾਗਤ ਕਹਿ ਲਈਏ ਜਾਂ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਕਹਿ ਲਈਏ, ਮਹਾਰਾਜ ਸਾਹਿਬ ਦੇ ਹੱਥਾਂ ਤੋਂ ਨਿਕਲੇ ਹੋਏ ਸਾਜ਼ ਜਿਨ੍ਹਾਂ ਦੇ ਨਾਲ ਸਤਿਗੁਰੂ ਜੀ ਆਪ ਕੀਰਤਨ ਕਰਿਆ ਕਰਦੇ ਸਨ, ਉਹਨਾਂ ਸਾਜ਼ਾਂ ਦੇ ਨਾਲ ਅੱਜ ਆਪ ਜੀ ਨੇ ਵੀ ਸਰਵਣ ਕੀਤਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਕਰਕੇ ਦਾਸ ਦੇ ਜਥੇ ਨੂੰ ਐਸੇ ਸਾਜੀ ਤੇ ਇਹ ਸਾਜ਼ ਵਜਾਉਣ ਵਾਲੇ ਸਿੰਘ ਜਿਹੜੇ ਆ ਉਹ ਬਖਸ਼ੇ ਹਨ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਸ਼ੁਕਰਾਨਾ ਹੈ। ਸਤਿਗੁਰਾਂ ਦਾ ਜਿੰਨਾ ਕਰੀਏ ਓਨਾ ਹੀ ਘੱਟ ਹੈ, ਸਵਾਸ ਸਵਾਸ ਹੀ ਕਰਦੇ ਰਹਿਣਾ ਚਾਹੀਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ ਜੀ।